ਜਿੰਦਾਬਾਦ! ਸੁੱਖੀ ਰੰਧਾਵਾ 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 ਜਿੰਦਾਬਾਦ! ਸੁੱਖੀ ਰੰਧਾਵਾ, ਸੁੱਖੀ ਰੰਧਾਵਾ ਸੁੱਖੀ ਰੰਧਾਵਾ ਸੁੱਖੀ ਰੰਧਾਵਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਸੁੱਖੀ ਰੰਧਾਵਾ
ਜਿੰਦਾਬਾਦ! MLA Joginderpal ਜਿੰਦਾਬਾਦ! MLA Joginderpal ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ! MLA Joginder.
ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਇੱਕ ਪ੍ਰੈਸ ਵਾਰਤਾ ਕੀਤੀ ਗਈ ਸੀ। ਪ੍ਰੈਸ ਵਾਰਤਾ ਜਿਹੜੀ ਕੀਤੀ ਗਈ ਸੀ, ਉਸ ਸੜਕ ਨੂੰ ਲੈ ਕੇ ਸੀ। ਦੱਸ ਦਈਏ ਕਿ ਇਸ ਸਮੇਂ ਅਸੀਂ ਸਰਨਾ ਮੌਜੂਦ ਹਾਂ, ਜਿੱਥੇ ਦੱਸਿਆ ਜਾ ਰਿਹਾ ਸੀ ਕਿ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਇਸ ਰੋਡ ਦਾ ਜਿਹੜਾ ਆ ਉਦਘਾਟਨ ਕੀਤਾ ਗਿਆ ਸੀ। ਦੱਸ ਦਈਏ ਕਿ ਉਸ ਦੇ ਉੱਪਰ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਟਿੱਪਣੀ ਕੀਤੀ ਗਈ ਸੀ ਕਿ ਇਸ ਜਿਹੜਾ ਪ੍ਰੋਜੈਕਟ ਹੈਗਾ, ਇਹ ਜਿਹੜਾ ਇਹ ਰੋਡ ਦਾ ਪ੍ਰੋਜੈਕਟ ਹੈਗਾ, ਉਹ ਸੈਂਟਰ ਗੌਰਮੈਂਟ ਦਾ ਹੈਗਾ। ਸੈਂਟਰ ਗੌਰਮੈਂਟ ਦਾ ਕੋਈ ਨੁਮਾਇੰਦਾ ਕਰ ਸਕਦਾ, ਚਾਹੇ MP ਕੋਈ ਮੌਕੇ ਦਾ ਹੋਵੇ, ਉਹ ਕਰ ਸਕਦਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਵੀ ਅਸੀਂ ਜਿਹੜੇ ਸਰਨੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ MP ਹੁਣੇ ਕਾਂਗਰਸ ਪਾਰਟੀ ਤੋਂ ਜਿਹੜੇ ਬਣੇ ਸੀ, ਉਹਨਾਂ ਵੱਲੋਂ ਇਸ ਰੋਡ ਦਾ ਅੱਜ ਉਦਘਾਟਨ ਕੀਤਾ ਗਿਆ ਤੇ ਉੱਥੇ ਹੀ ਆੜੇ ਹੱਥੋਂ ਲੈਂਦੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਨੇ ਕਾਫੀ ਜਿਹੜੇ ਆ ਉਹਨਾਂ ਦੇ ਤੰਤ ਕੱਸੇ ਹਨ। ਉਹਨਾਂ ਦਾ ਕਹਿਣਾ ਹੈ ਵਿੱਚ ਆਉਂਦਾ ਹੈ, ਸੈਂਟਰ ਦੇ ਵਿੱਚ ਆਉਂਦਾ ਹੈ ਜਾਂ ਪੰਜਾਬ ਸਰਕਾਰ ਦੇ ਵਿੱਚ ਆਉਂਦਾ ਹੈ ਕਿ ਉਦਘਾਟਨ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ ਤੇ ਉਹਨਾਂ ਵੱਲੋਂ ਕਿਸ ਤਰ੍ਹਾਂ ਕੀਤਾ ਗਿਆ ਹੈ। ਇਸ ਸਮੇਂ ਜੋ ਸਾਡੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਜੋ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾਵਾਂਗੇ ਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਵੀ ਜਿਹੜੀ ਸਾਡੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Road ਦਾ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਵੱਲੋਂ ਉਦਘਾਟਨ ਕੀਤਾ ਸੀ। ਰਿਪੀਟ ਤੁਹਾਡੇ ਵੱਲੋਂ ਵੀ ਇਸ ਰੋਡ ਦਾ ਉਦਘਾਟਨ ਕੀਤਾ ਗਿਆ।
ਦੇਖੋ, ਗੱਲ ਸੁਣੋ, ਪਹਿਲੀ ਗੱਲ ਤੇ ਇਹ ਜਿਹੜੀਆਂ ਗਾਈਡਲਾਈਨਸ ਨੇ ਜਿਹੜੀਆਂ ਨੇ ਇਹ ਡਿਪਾਰਟਮੈਂਟ ਨੂੰ, ਔਰ ਕੱਲ੍ਹ ਵੀ ਜਿਹੜੀ ਗੁਰਦਾਸਪੁਰ ਮੀਟਿੰਗ ਹੋਈ ਆ, ਉਹਦੇ 'ਚ ਬੜਾ ਕਲੀਅਰ ਕੱਟ ਕਿਹਾ ਗਿਆ ਕਿ ਜਿਹੜੀਆਂ ਯੋਜਨਾਵਾਂ ਗਵਰਨਮੈਂਟ ਆਫ ਇੰਡੀਆ ਦੀਆਂ ਤੇ ਮੈਂਬਰ ਪਾਰਲੀਮੈਂਟ ਦੇ ਅੰਡਰ ਨੇ, ਉਹਨਾਂ ਦੇ ਜਿਹੜੇ ਫਾਊਂਡੇਸ਼ਨ ਸਟੋਨ ਉਹਦੇ 'ਤੇ ਉੱਥੋਂ ਦੇ ਲੋਕਲ MLA ਦਾ ਨਾਂ 'ਤੇ ਲਿਖਿਆ ਜਾ ਸਕਦਾ ਔਰ ਉਹ ਆਪਣੇ ਆਪ ਉੱਥੇ ਨੀਂਹ ਪੱਥਰ ਨਹੀਂ ਰੱਖ ਸਕਦਾ। ਜਿੰਨੇ ਵੀ ਨੈਸ਼ਨਲ ਹਾਈਵੇਜ਼ ਬਣ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ MLA ਆਪਣੇ ਆਪ ਕੋਈ ਨੀਂਹ ਪੱਥਰ ਰੱਖ ਕੇ ਚਲਾ ਜਾਂਦਾ। ਤੇ ਇਹ ਜਿਹੜੀਆਂ ਸੜਕਾਂ ਨੇ, ਮੈਂ ਇੱਕ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਰੋਡਸ ਨੇ, ਇਹ ਫੇਜ਼ 3 ਦੀਆਂ ਨੇ। ਮੇਰੇ ਖਿਆਲ ਕਿ ਜੇ ਤੁਸੀਂ ਮੰਤਰੀ ਨੂੰ ਪੁੱਛੋਗੇ ਨਾ ਕਿ ਕਿਹੜੇ ਫੇਜ਼ ਦੀ ਇਹ ਸੜਕ ਆ ਤੇ ਕਿੱਥੋਂ ਤੇ ਕਦੋਂ ਮਨਜ਼ੂਰ ਹੋਈਆਂ ਤੇ ਕਿਵੇਂ ਮਨਜ਼ੂਰ ਹੁੰਦੀਆਂ, ਉਹਨੂੰ ਮਿਨਿਸਟਰ ਸਾਹਿਬ ਨੂੰ ਇਹ ਵੀ ਨਹੀਂ ਪਤਾ ਹੋਣਾ।
ਇਹਦੇ 'ਚ ਹੁਣ ਇਹ ਫੇਜ਼ 4 ਚੱਲ ਪਿਆ ਔਰ ਇਹਨਾਂ ਡਿਪਾਰਟਮੈਂਟ ਨੂੰ ਵੀ ਪਤਾ। ਮੈਂ ਇਹਨਾਂ ਨੂੰ ਅਜੇ ਵੀ ਲਿਖ ਕੇ ਭੇਜਿਆ ਕਿ ਜਲਦੀ ਜਲਦੀ ਕਰਵਾ ਕੇ ਭੇਜੋ। ਫੇਜ਼ 3 ਜਿਹੜੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ ਉਹਨਾਂ ਦੇ ਉੱਤੇ। ਤੇ ਮੰਤਰੀ ਜੀ ਨੂੰ ਮੈਂ ਇੱਕ ਹੋਰ ਜਾਣਕਾਰੀ ਉਹਨਾਂ ਨੂੰ ਦੱਸ ਦਵਾਂ ਕਿ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਵਾ, ਉਹ ਜਿੰਨੀ ਦੇਰ MP ਨਹੀਂ ਲਿਖ ਕੇ ਭੇਜਦਾ, ਉਹ ਨਹੀਂ ਹੁੰਦੀਆਂ। ਇਹ ਠੀਕ ਹੈ ਕਿ ਉਸ ਵੇਲੇ ਦੇ MP ਨੇ ਲਿਖਿਆ ਜਾਂ ਨਹੀਂ ਲਿਖਿਆ, ਤੇ ਉਹਦੇ ਬਾਰੇ ਨਹੀਂ ਮੈਨੂੰ ਪਤਾ, ਜਿਹੜੇ ਪਹਿਲੀ ਸਾਡੇ MP ਸੀਗੇ, ਕਿਉਂਕਿ ਕਦੀ ਆਈ ਨਹੀਂ ਸੀ, ਉਹਨਾਂ ਸਿਗਨੇਚਰ ਹੀ ਨਹੀਂ ਸੀ ਕੀਤੇ। ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਰੱਖਣੀਆਂ ਔਰ ਮੇਰਾ ਖਿਆਲ ਹੈ ਕਿ ਇਹ ਗਲਤ ਨੇ। ਔਰ ਇਸੇ ਤਰ੍ਹਾਂ ਹੀ ਜੇ ਹੋਰ ਵੀ ਜਿਹੜੀਆਂ ਨੇ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਉਹ ਆਉਣਗੀਆਂ, ਇਹਨਾਂ ਨੂੰ ਮੈਂ ਮੰਤਰੀ ਜੀ ਦੀ ਜਾਣਕਾਰੀ ਲਈ ਦੱਸ ਦੇਣਾ ਚਾਹੁੰਦਾ ਕਿ ਜੇ ਜ਼ੋਰ ਲਾਉਣਾ ਤੇ ਉੱਥੇ ਜਾ ਕੇ ਦਿੱਲੀ ਜ਼ੋਰ ਲਾਓ। ਜਿਹੜਾ ਫੇਜ਼ 4 ਚੱਲ ਪਿਆ, ਉਹਦੇ ਵਿੱਚ ਮੈਂ ਗਵਰਨਮੈਂਟ ਆਫ ਇੰਡੀਆ 'ਚ ਮਿਲ ਕੇ ਆਇਆ। ਉਹਨਾਂ ਨੇ ਉੱਥੇ ਕਿਹਾ ਕਿ ਸਿਰਫ ਹੁਣ ਲਿੰਕ ਰੋਡ, ਜਿਹੜੇ ਨਵੇਂ ਲਿੰਕ ਰੋਡ ਨੇ, ਕਿ ਕਿਸ ਪਿੰਡ ਨੂੰ ਸੜਕ ਜਿਹੜੀ ਅਜੇ ਤੱਕ ਨਹੀਂ ਗਈ। ਉੱਥੇ ਮੈਂ ਗੱਲ ਵੀ ਕੀਤੀ ਉਹਨਾਂ ਦੇ ਨਾਲ ਕਿ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਜਿਹਨੂੰ ਲਿੰਕ ਨਹੀਂ ਗਿਆ। ਇੱਕ ਇੱਕ ਪਿੰਡ ਨੂੰ ਚਾਰ ਚਾਰ ਪੰਜ ਪੰਜ ਲਿੰਕ ਨੇ। ਸਾਨੂੰ ਇਹਦੇ ਚੋਂ ਨਾ ਰੱਖਿਆ ਜਾਵੇ, ਸਾਨੂੰ ਕੀਤਾ ਜਾਵੇ ਕਿ ਜਿਹੜੀਆਂ ਅਪਗ੍ਰੇਡੇਸ਼ਨ ਹੈ, ਜਿਵੇਂ 18 ਫੁੱਟ ਕਰਨੀ ਆ ਜਾਂ ਸਟਰੈਂਥਨਿੰਗ ਕਰਨੀ ਆ, ਇਹਨਾਂ ਸੜਕਾਂ 'ਚ ਹੀ ਲਿਆਂਦਾ ਜਾਵੇ। ਪਰ ਮੇਰੇ ਖਿਆਲ ਕਿ ਪੰਜਾਬ ਗਵਰਨਮੈਂਟ ਨੂੰ ਉਹਦੇ ਬਾਰੇ ਪਤਾ ਨਹੀਂ। ਉਸ ਮੀਟਿੰਗ 'ਚ ਮੁੱਖ ਮੰਤਰੀ ਸਾਹਿਬ ਨੂੰ ਮੈਂ ਅਪੀਲ ਕਰਦਾ ਕਿ ਜਾ ਕੇ ਦਿੱਲੀ 'ਚ ਜ਼ੋਰ ਪਾਓ ਤੇ ਪੰਜਾਬ ਨੂੰ ਬਚਾਈਏ।
ਰਾਤਰਿਆਂ ਨੂੰ ਆਪਣੀ ਸਰਕਾਰੀ ਰਿਹਾਇਸ਼ ਜਿਹੜੀ ਛੱਡਣ ਜਾ ਰਹੇ ਨੇ, ਕੀ ਲੱਗਦਾ ਕਿ ਉਹਨਾਂ ਦਾ ਫੈਸਲਾ ਜਿਹੜਾ ਸੱਤਾਧਾਰੀ ਹੈ ਕਿ ਲੋਕਧਾਰੀ ਫੈਸਲਾ ਹੈਗਾ ਉਹਨਾਂ ਦਾ?
ਦੇਖੋ, ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹੈ, ਉਹਨੇ ਪਹਿਲੇ ਕਿਹਾ ਸੀ ਵੀ ਆਪਾਂ ਦਿੱਲੀ ਨੂੰ ਇੱਕ ਮਾਡਲ ਦੀ ਤਰ੍ਹਾਂ ਬਣਾਵਾਂਗੇ, ਜਿਹਦੇ ਵਿੱਚ ਉਹਨੇ ਕਿਹਾ ਕਿ ਜਿਹੜੇ ਸਾਡੇ ਮੁਹੱਲਾ ਕਲੀਨਿਕ ਹੈ, ਬਹੁਤ ਵਧੀਆ ਹੈ ਔਰ ਬੜੇ ਅੱਛੇ ਬਣਾਤੇ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਉਹਨਾਂ ਕਿਹਾ ਵੀ ਬਹੁਤ ਵਧੀਆ ਮੁਹੱਲਾ ਕਲੀਨਿਕ ਬਣਾਤੇ ਹੈ। ਤੇ ਤੁਸੀਂ ਇਹ ਦੇਖੋ ਵੀ ਭਗਵੰਤ ਮਾਨ ਦਿੱਲੀ ਤੋਂ ਬਾਈ ਏਅਰ ਆ ਰਿਹਾ ਸੀ ਪੰਜਾਬ, ਤੇ ਉਹ ਪੌੜੀਆਂ ਉਤਰਦਾ ਜਹਾਜ਼ ਦੇ ਡਿੱਗ ਪਿਆ। ਇਹ ਨਹੀਂ ਸਾਨੂੰ ਪਤਾ ਵੀ ਉਹ ਕਿਸ ਤਰ੍ਹਾਂ ਡਿੱਗਿਆ। ਉਹਦੇ ਬਾਅਦ ਫਿਰ ਚੁੱਕ ਕੇ ਉਹਨੂੰ ਦਿੱਲੀ ਲੈ ਗਏ ਆ। ਤੇ ਜੇ ਉਹਨਾਂ ਦੀ ਮੁਹੱਲਾ ਕਲੀਨਿਕ ਆ ਬਹੁਤ ਅੱਛੀਆਂ ਸੀ, ਤਾਂ ਫਿਰ ਦਿੱਲੀ ਲੈਣ ਦੀ ਕੀ ਜ਼ਰੂਰਤ ਸੀ? ਫਿਰ ਜੇ ਅਗਰ ਦਿੱਲੀ ਉਹਨੂੰ ਲੈ ਗਏ ਆ ਤੇ ਮੁਹੱਲਾ ਕਲੀਨਿਕ ਤੇ ਦਿੱਲੀ ਦੇ ਵਿੱਚ ਵੀ ਹੈਗੀ ਸੀ, ਫਿਰ ਮੁਹੱਲਾ ਕਲੀਨਿਕ 'ਚ ਆਪਣਾ ਇਲਾਜ ਕਰਾਉਣਾ ਚਾਹੀਦਾ। ਇਹ ਸਭ ਇਹਨਾਂ ਕੋਲ ਝੂਠ ਤੇ ਝੂਠ ਹੈ, ਹੋਰ ਕੁਝ ਨਹੀਂ ਹੈਗਾ।
ਸਰ, ਕੱਲ ਵਿਧਾਨ ਸਭਾ 26 ਸੀਟਾਂ ਤੇ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਕੀ ਲੱਗਦਾ ਕਿ ਕਾਂਗਰਸ ਜਿਹੜੀ ਕਿਵੇਂ ਦਾ ਪਰਫਾਰਮ ਕਰੂਗੀ?
ਤੁਹਾਡੇ ਸਾਹਮਣੇ ਹੀ ਹੈ, ਰੰਧਾਵਾ ਸਾਹਿਬ ਅਜੇ ਹੁਣੇ ਇਲੈਕਸ਼ਨ ਜਿਹੜੇ ਜਿੱਤੇ ਆ, ਤੇ ਲੋਕਾਂ ਨੂੰ ਸਮਝ ਹੋ ਗਈ ਹੈ ਕਿ ਇਹ ਸਭ ਝੂਠੇ ਆ, ਜੋ ਕਹਿੰਦੇ ਆ ਉਹ ਕਰਦੇ ਨਹੀਂ, ਨਾ ਹੀ ਇਹ ਕਰ ਸਕਦੇ ਆ। ਸਰਕਾਰਾਂ ਹਮੇਸ਼ਾ ਉਹ ਲੋਕੀ ਚਲਾਉਂਦੇ ਆ ਜਿਹੜੇ ਤਜਰਬੇਕਾਰ ਹੁੰਦੇ ਆ, ਪਲੱਸ ਜਿਹੜੇ ਪੜ੍ਹੇ ਲਿਖੇ ਹੁੰਦੇ ਆ। ਇਹ ਦੋਨਾਂ ਚੀਜ਼ਾਂ ਦੇ ਵਿੱਚ ਨਾ ਇਹ ਪੜ੍ਹੇ ਲਿਖੇ ਆ, ਨਾ ਇਹ ਤਜਰਬੇਕਾਰ ਆ, ਤੇ ਸਰਕਾਰ ਕਿੱਥੋਂ ਚਲਾ ਲੈਣੀ ਇਹਨਾਂ?